भगवान वाल्मिक समाज के राष्ट्रीय अध्यक्ष लवलीन लव मट्टू की ओर से हैप्पी पहलवान को पंजाब प्रधान का नियुक्ति पत्र देकर अपनी पार्टी में शामिल किया वहीं लव मट्टू ने बताया कि जो हमने आज हैप्पी पहलवान को पंजाब प्रधान की जिम्मेदारी दी है वह जिम्मेदारी हैप्पी पहलवान पूरी मेहनत और ईमानदारी से निभाएंगे और यूथ को साथ लेकर चलेंगे वहीं लव मट्टू ने शहरवासियों को अपील की है कि जो वातावरण दूषित हो रहा है उसको सही रखने के लिए हर शहरवासी अपने घर के बाहर या अपने घर में एक पेड़ लगाए और उसको एक नाम दे जिससे वह पेड़ नहीं घर का सदस्य जैसा लगेगा और उसकी सही तरीके से संभाल करें ताजो वातावरण दूषित होने से बच सके इस मौके पर हैप्पी पहलवान ने बताया कि जो मुझे लव मट्टू की और से जिम्मेदारी दी गई है उसे मैं पूरी ईमानदारी और मेहनत के साथ निभाऊंगा और यूथ को नशा छोड़ने के लिए अपील करूंगा और उन्हें जिम कबड्डी हॉकी फुटबॉल जैसी गेम करने के लिए प्रेरित करूंगा और जब भी किसी को कोई जरूरत यहां मुश्किल पड़ेगी तो मैं उनके साथ खड़ा रहूंगा इस मौके पर करण लाहौरी गेट काका पहलवान आकाश पहलवान शंकर पहलवान दीपक पहलवान ਅਜੇ ਪਹਿਲਵਾਨ ਗੋਪੀ ਪਹਿਲਵਾਨ ਆदि ਕਈ ਪਹਿਲਵਾਨ ਸ਼ਾਮਿਲ ਸਦੇ ਵਾਲਮੀਕੀ ਜਾਇਪੀ ਜੀ ਅੱਜ ਬੜੇ ਹੀ ਸਤਿਕਾਰਯੋਗ ਸਾਡਾ ਛੋਟਾ ਵੀਰ ਜਿਹੜਾ ਹੈ ਬੀ ਜੀ ਜਿਨ੍ਹਾਂ ਦਾ ਜਿੰਮ ਆ ਉਹ ਅੱਜ ਖਾਸ ਤੌਰ ਤੇ ਇੱਕ ਬੜੀ ਵਧੀਆ ਇੱਕ ਚੀਜ਼ ਵੇਖਣ ਨੂੰ ਮਿਲੀ ਇੱਥੇ ਵੀ ਇੱਕ ਨਾਲ ਦੀ ਨਾਲ ਜਿਹੜਾ ਜਿੰਮ ਦਾ ਮੁਰਦ ਕੀਤਾ ਗਿਆ ਵਾ ਜਿੱਥੇ ਨਸ਼ਿਆਂ ਦੇ ਦੂਰ ਆਪਾਂ ਯੂਥ ਨੂੰ ਕਰਕੇ ਚੰਗੀ ਦਿਸ਼ਾ ਦੇ ਵਿੱਚ ਜੋੜਨ ਦੀ ਕੋਸ਼ਿਸ਼ ਕਰ ਰਹੇ ਆ ਉੱਥੇ ਸਾਡੇ ਹੈਪੀ ਵੀਰ ਜੀ ਜਿਹੜੇ ਹਮੇਸ਼ਾ ਸਮਾਜ ਦੇ ਨਾਲ ਜੁੜੇ ਆ ਅੱਜ ਇਹਨਾਂ ਨੂੰ ਦਲੀ ਸੁਰੱਖਿਆ ਸੈਨਾ ਅਤੇ ਭਗਵਾਨ ਵਾਲਮੀਕੀ ਸਮਾਜ ਦੇ ਲੋਲ ਐਸੀਬੀਸੀ ਵਿੰਗ ਦਾ ਜਿਹੜਾ ਇਹਨਾਂ ਨੂੰ ਪ ਕਿ ਅਸੀਂ ਆਸ ਰੱਖਦੇ ਹਾਂ ਵੀ ਜਿਹੜਾ ਆਨਮਲਾ ਸਭਾਵਾ ਜਿਹੜੀ ਇਹਨਾਂ ਜ਼ਿੰਮੇਵਾਰੀ ਦਿੱਤੀ ਆ ਇਹ ਪੂਰੇ ਤਨਮਨ ਦੇ ਨਾਲ ਸਮਾਜ ਦੇ ਲੋਕਾਂ ਦੀ ਸੇਵਾ ਕਰਨਗੇ ਔਰ ਜਿੰਨੇ ਵੀ ਯੂਥ ਲੜਕੇ ਆ ਉਹਨਾਂ ਨੂੰ ਚੰਗੇ ਰਸਤੇ ਜੋੜਨ ਦੀ ਕੋਸ਼ਿਸ਼ ਕਰਨਗੇ ਉਹਦੇ ਚੰਗੇ ਰਾਹ ਤੇ ਲੈ ਕੇ ਜਾਣਗੇ ਕਿ ਤਰ੍ਹਾਂ ਦੇ ਨਸ਼ੇ ਵਿੱਚ ਜਿਹੜੇ ਅਗਲੇ ਹੋਂਦ ਦੇ ਆ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਕੀ ਅਪੀਲ ਹੈ ਦੇਖੋ ਜੀ ਜਿੱਦਾਂ ਕਿ ਤੁਸੀਂ ਵੇਖ ਰਹੇ ਪੰਜਾਬ ਦਾ ਮਾਹੌਲ ਜਿਹੜਾ ਬਹੁਤ ਜ਼ਿਆਦਾ ਖਰਾਬ ਹੈ ਨਸ਼ੇ ਨੂੰ ਲੈ ਕੇ ਔਰ ਸਾਡੀ ਹਮੇਸ਼ਾ ਹੀ ਆਪਣੀ ਸੰਸਥਾ ਦੇ ਮਾਧਿਅਮ ਨਾਲ ਕੋਸ਼ਿਸ਼ ਰਹੀਦੀ ਆ ਵੀ ਜਿਹੜੇ ਬੰਦੇ ਨਸ਼ੇ ਦਾ ਵਪਾਰ ਕਰਦੇ ਪਏ ਆ ਜਿਹੜੇ ਬੱਚੇ ਜ ਨਸ਼ਾ ਕਰਦੇ ਪਿਆ ਉਹਨਾਂ ਨੂੰ ਬੱਚਾ ਨੂੰ ਸਹੀ ਕੀਤਾ ਜਾਵੇ ਉਹਨਾਂ ਨੂੰ ਸਮਝਾਇਆ ਜਾਵੇ ਉਹਨਾਂ ਨੂੰ ਨਸ਼ੇ ਤੋਂ ਦੂਰ ਕੀਤਾ ਜਾਵੇ ਤੇ ਜਿਹੜੇ ਨਸ਼ਾ ਵੇਚਦੇ ਪਿਆ ਉਹਨਾਂ ਵੀ ਖਲਾਵੀ ਜਿਹੜੀ ਅਸੀਂ ਮੁਹਿੰਮ ਸ਼ੁਰੂ ਕੀਤੀ ਦੀ ਆ ਵੀ ਜਿਹੜੇ ਨਸ਼ਾ ਵੇਚਦੇ ਉਹਨਾਂ ਨੂੰ ਨਸ਼ਾ ਨਾਲੋਂ ਬੰਦ ਕਰਾਇਆ ਜਾਵੇ ਕਿ ਤਾਂ ਕਿ ਲੋਕੀ ਜਿਹੜੇ ਆਪਣੇ ਜਿਨ੍ਹਾਂ ਦੇ ਮਾਤਾ ਪਿਤਾ ਬੱਚੇ ਬੱਚੇ ਉਹ ਆਪਣੇ ਮਾਤਾ ਪਿਤਾ ਨਾਲ ਵਧੀਆ ਜ਼ਿੰਦਗੀ ਜਿਹੜੇ ਜੀ ਸਕਣ ਪਰਿਵਾਰ ਦੇ ਨਾਲ ਤੇ ਜਿਹੜਾ ਵਾਤਾਵਰਣ ਨੂੰ ਲੈ ਕੇ ਗਾ ਕਿ ਇਹ ਕਿ ਜਿਹੜੇ ਬੁੱਟੀ ਲਗਾਉਂਦੇ ਉਹਦੇ ਵਾਸਤੇ ਦੇਖੋ ਜੀ ਬੜਾ ਵਧੀਆ ਸਵਾਲ ਤੁਸੀਂ ਪੁੱਛਿਆ ਵਾ ਜੀ ਪਰਿਆ ਬਾਰੇ ਤੇ ਉੱਤੇ ਜਿਹੜਾ ਵਾਤਾਵਰਣ ਦਾ ਮਾਹ ਪੂਰੇ ਉਥੇ ਜਾਤੀ ਤੋੜਾ ਸਮਾਜ ਜੋੜੋ ਕਿਉਂਕਿ ਇੱਥੇ ਜਾਤ ਪਾਤ ਨੂੰ ਖਤਮ ਕਰਦੇ ਹੋਏ ਧਰਮ ਨੂੰ ਆਪਣੇ ਨੂੰ ਖਤਮ ਕਰਦੇ ਹੋਏ ਆਪਾਂ ਨੂੰ ਸਮਾਜ ਦੇ ਲੋਕਾਂ ਨਾਲ ਜੁੜਨਾ ਚਾਹੀਦਾ ਕਿਉਂਕਿ ਜਿਹੜਾ ਵਾਤਾਵਰਣ ਦਾ ਮਾਹੌਲ ਹੈ ਉਥੇ ਬੂਟਿਆਂ ਦਾ ਜਿਹੜਾ ਇੱਕ ਬੜਾ ਹੀ ਵੱਡਾ ਮਹੱਤਵ ਹੈ ਕਹਿੰਦੇ ਜਿੱਦਾਂ ਆਪਾਂ ਹੀ ਆਪਣੇ ਆਪਣੇ ਪੁੱਤ ਦੀ ਪਾਲਣ ਪਾਲਣ ਨੂੰ ਪੋਸ਼ਣ ਕਰਦੇ ਆਂ ਉਦਾਂ ਇੱਕ ਸਮਝ ਲਓ ਵੀ ਆਕ ਬੂਟੇ ਦਾ ਪਾਲਣ ਪੋਸ਼ਣ ਕਰਦੇ ਆਂ ਤੇ ਇਸ ਕਰਕੇ ਮੇਰੇ ਸਾਰੇ ਸਮੂਹ ਸਮਾਜ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਜਿਹੜੇ ਬੂਟਿਆਂ ਦੀ ਮੁਹਿੰਮ ਚੱਲੀ ਆ ਜਿਹੜੀ ਜਗ੍ਹਾ ਜਗ੍ਹਾ ਲਾਉਂਦੀ ਉਹ ਸਾਰਾ ਆਪਣੇ ਬੂਟੇ ਲਵਾਏ ਵਧੀਆ ਹਵਾਵਾਂ ਦੇ ਨਾਲ ਵਾਤਾਵਰਨ ਮਿਲੇ ਤਾਂ ਕਿ ਆਉਣ ਵਾਲੀ ਜੜੀ ਜਨੂਮੇਸ਼ਨ ਆ ਉਹ ਵਧੀਆ ਖੁਸ਼ਹਾਲੀ ਤੇ ਤਰੀਕੇ ਨਾਲ ਵਧੀਆ ਤਰੀਕੇ ਨਾਲ ਜੀ ਸਕਣ ਹਾਂਜੀ ਕੀ ਮੈਸੇਜ ਹੈ ਮੇਰਾ ਇਹ ਮੈਸੇਜ ਹੈ ਵੀ ਜੜੀ ਸਾਡੀ ਦਲੀ ਸਪਸ਼ਟਾ ਸਨ ਡੀਐਸਐਸ ਭਾਰਤ ਦੇ ਭਗਵਾਨ ਵਾਲਮੀਕੀ ਸਮਾਜ ਸੰਗਠਨ ਆ ਉਹਦਾ ਜਿਹੜਾ ਇੱਕ ਬੜਾ ਹੀ ਵਧੀਆ ਜਿਹੜਾ ਮੈਸੇਜ ਹੈ ਪੂਰੇ ਦੇਸ਼ ਦੇ ਵਿੱਚ ਜਿਹੜਾ ਜਾਂਦਾ ਜਾਤੀ ਤੋੜੋ ਸਮਾਜ ਢੋ ਕਿਉਂਕਿ ਅਸੀਂ ਜਾਤੀ ਖਤਮ ਕਰਨਾ ਚਾਹੁੰਦੇ ਹਾਂ ਸਾਰਿਆਂ ਨੂੰ ਇੱਕ ਬਰਾਬਰ ਦਾ ਅਧਿਕਾਰ ਮਿਲਣਾ ਚਾਹੀਦਾ ਵਾ ਜਿੱਥੇ ਉਹ ਜੜੀ ਮਰਜ਼ੀ ਜਾਤੀ ਨਾਲ ਬੰਦਾ ਹੋਵੇ ਅਸੀਂ ਸਾਡੇ ਸਾਰਿਆਂ ਨੂੰ ਇਹੀ ਬੇਨਤੀ ਆ ਵੀ ਜਾਤ ਪਾਤ ਨੂੰ ਖਤਮ ਕਰਕੇ ਇਨਸਾਨੀਅਤ ਨਾਲ ਜੁੜੋ ਇਨਸਾਨੀਅਤ ਦੀ ਰਾਜਨੀਤੀ ਨੂੰ ਕਾਇਮ ਕਰੋ ਇਨਸਾਨੀਤ ਨੂੰ ਅੱਗੇ ਲੈ ਕੇ ਜਾਓ ਬਸ ਇਹੀ ਮੇਰਾ ਮਾਸੀ ਆ ਸਮਾਜ ਦੇ ਚੰਗੇ ਕੰਮਾਂ ਨਾਲ ਜੁੜਿਆ ਜਾਵੇ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਦਾ ਜਿਹੜਾ ਹਰ ਸਾਲ ਦੀ ਤਰ੍ਹਾਂ ਜਿਹੜਾ ਇਸ ਸਾਲ ਵੀ ਜਿਹੜਾ ਬੜੇ ਵੱਡੇ ਪੱਧਰ ਤੇ ਉੱਤੇ ਜਿਹੜਾ ਪ੍ਰਗਟ ਉਸ ਤੋਂ ਮਨਾਇਆ ਜਾ ਰਿਹਾ ਵਾ ਔਰ ਇੱਕ ਬੜੀ ਹੀ ਵਧੀਆ ਖੁਸ਼ੀ ਦੀ ਇੱਕ ਲਹਿਰ ਜਿਹੜੀ ਇਸ ਵਕਤ ਉੱਠੀ ਆ ਜਿਹੜੀ ਕਿਉਂਕਿ ਜਿਹੜੀ ਤਿਆਰੀਆਂ ਆ ਉਹ ਪਹਿਲੋ ਹੀ ਅੱਜ ਆਜ ਕੇ 2.5 ਮਹੀਨੇ ਪਹਿਲੋ ਜਿਹੜੀਆਂ ਸ਼ੁਰੂ ਕੀਤੀਆਂ ਗਈਆਂ ਵਾ ਇਹ ਪਿੱਛੇ ਤੁਸੀਂ ਵੇਖਿਆ ਗਵਾਲ ਮੰਡੀ ਪਵਨ ਵਾਲਮੀਕੀ ਮੂਰਤੀ ਦੇ ਉੱਤੇ ਜਿਹੜੀ ਮੀਟਿੰਗ ਕੀਤੀ ਗਈ ਆ ਉਹ ਸਾਡੇ ਜਿੰਨੇ ਵੀ ਸੀਨੀਅਰ ਨੇਤਾ ਹੀ ਉਹਨਾਂ ਵੱਲੋਂ ਕੀਤੀ ਗਈ ਆ ਔਰ ਬੜਾ ਵਧੀਆ ਲੱਗਾ ਵੀ ਜਿਹੜੀ ਤਿਆਰੀ ਆ ਹਮੇਸ਼ਾ ਪ੍ਰਗਟ ਦੇਉਂਦੀ ਆ ਬਿਲਕੁਲ ਬੜੇ ਘੱਟ ਸਮੇਂ ਦੇ ਸ਼ੁਰੂ ਹੁੰਦੀਆਂ ਆਂ ਉਹ ਜਿਹੜੀ ਤਿਆਰੀ ਆ ਜਿਹੜੀ 2-2.5 ਮਹੀਨਿਆਂ ਤੋਂ ਸ਼ੁਰੂ ਹੋ ਰਹੀ ਹੈ ਤਾਂ ਕਿ ਲੋਕੀ ਜਿਹੜੇ ਆ ਉਹ ਪ੍ਰਗਟ ਦੇਣ ਦੇ ਵਿੱਚ ਰੁੱਝ ਚੁੱਕੇ ਆ ਤੇ ਐਦ ਕੀ ਲੱਗਦਾ ਵਗੇ ਕਿਤੇ ਨਾ ਕਿਤੇ ਸ਼ੋਭਾ ਯਾਤਰਾ ਦੇ ਬੜੇ ਵੱਡੇ ਪੱਧਰ ਤੋਂ ਜਿਹੜੀ ਸ਼ੋਭਾ ਯਾਤਰਾ ਪ੍ਰਗਟ ਦੇਣ ਦੇ ਵਾਸਤੇ ਨਿਕਲੇਗੀ ਜੀ ਭਾਈ ਆਪਣਾ ਨਾਮ ਦੱਜ ਕੇ ਦੱਸ ਕਿ ਅੱਜ ਜਿਹੜਾ ਭਾਈ ਨੂੰ ਦੱਸ ਪਾ ਲਿਆ ਦੀ ਜੈ ਵਾਲਮੀਕੀ ਜੈ ਭੀ ਜੈ ਭਾਰਤ ਜੈ ਸਵਿਧਾਨ ਮੈਂ ਕਰਨ ਕੰਨਾ ਦਲੀਲ ਸੁਰੱਖਿਆ ਸੈਨਾ ਭਗਵਾਨ ਵਾਲਮੀਕੀ ਸਮਾਜ ਦਲ ਤੋਂ ਪੰਜਾਬ ਚੇਅਰਮੈਨ ਜਿੱਦਾਂ ਕਿ ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਸਾਡਾ ਵੀਰ ਛੋਟਾ ਹੈਪੀ ਪਲਵਾਨ ਜੀ ਜਿਹਨ ਜਿਹੜੇ ਜਿਮ ਚਲਾ ਰਹੇ ਆ ਬੜੀ ਚਿਰ ਤੋਂ ਮੈਨੂੰ ਥੋੜੇ ਸਮਾਂ ਪਹਿਲੇ ਮਿਲੇ ਸੀ ਉਹ ਸਾਡੇ ਵਿਚਾਰ ਸਾਂਝੇ ਹੋਏ ਸੀ ਔਰ ਹੈਪੀ ਭਾਈ ਨੇ ਬੜੀ ਵਧੀਆ ਗੱਲਾਂ ਕੀਤੀਆਂ ਵੀ ਮੈਂ ਸਮਾਜ ਦੇ ਵਿੱਚ ਆ ਕੇ ਸਮਾਜ ਦੇ ਕੰਮ ਕਰਨਾ ਚਾਹਨਾ ਔਰ ਮੈਂ ਜੁੜਨਾ ਚਾਹਨਾ ਚੰਗੇ ਲੋਕਾਂ ਨਾਲ ਔਰ ਚੰਗਾ ਮੈਸੇਜ ਦੇਣਾ ਚਾਹਨਾ ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਸਾਡਾ ਛੋਟਾ ਵੀਰ ਹੈਪੀ ਜਿੰਨੂੰ ਲਵ ਮਟੂਜੀ ਵੱਲੋਂ ਕੌਮੀ ਚੇਅਰਮੈਨ ਸਾਡੇ ਰਾਹੁਲ ਮਲਿਕ ਜੀ ਪਰਮਜੀਤ ਗੇਲ ਜਿੰਨੇ ਵੀ ਸਾਡੇ ਦਰਜਾ-ਦਰਜਾ ਸਾਡੇ ਸੀਨੀਅਰ ਆਗੂ ਆਏ ਆ ਉਹਨਾਂ ਵੱਲੋਂ ਜਿਹੜੀ ਜ਼ਿੰਮੇਵਾਰੀ ਬਖਸ਼ੀ ਗਈ ਆ ਹੈਪੀ ਮੇਰਾ ਭਰਾ ਕਹਿੰਦਾ ਕਿ ਮੈਂ ਪੂਰੇ ਤਨਮਨ ਦੇ ਨਾਲ ਨਿਭਾਵਾਂਗਾ ਔਰ ਜਿੱਥੇ ਸੰਗਠਨ ਨੂੰ ਮੇਰੀ ਜ਼ਰੂਰਤ ਆ ਤਨਮਨ ਦੇ ਨਾਲ ਮੈਂ ਪੂਰੀ ਉੱਥੇ ਸੇਵਾ ਕਰਾਂਗਾ ਪਰ ਪੂਰਾ ਸੰਗਠਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗਾ ਜੈ ਵਾਲਮੀਕੀ ਜੈ ਭੀ ਜੈ ਭੱਟ ਜੈ ਵਾਲਮੀਕੀ ਮੈਂ ਤਨਮਨ ਦੇ ਨਾਲ ਜਿੰਮੇ ਤੇ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ ਸੰਗਤ ਸਕੰਦਰ ਵੱਲੋਂ ਤਨਮਨਨਾ ਨਿਭਾਵਾਂਗਾ ਜੈ ਵਾਲਮੀਕੀ ਕੀ ਮੈਂ ਅਸੀ ਯੂਥ ਨੂੰ ਕੀ ਦਿਖਾਣਾ ਯੂਥ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਵੀ ਮੈਸੇਜ ਛੱਡ ਕੇ ਤੇ ਯੂਥ ਨੂੰ ਮੈਂ ਇਹ ਹੀ ਚਾਹੁੰਦਾ ਕਹਿਣਾ ਚਾਹਾਂ ਨਸ਼ੇ ਵਿੱਚ ਛੱਡ ਕੇ ਜਿੰਮ ਵੱਲ ਧਿਆਨ ਦਿਓ ਠੀਕ ਹੈ